ਚੋਰਾਂ ਨੇ ਇੱਕ ਵਾਰ ਫੇਰ ਤੋਂ ਮੰਦਰ ਨੂੰ ਨਿਸ਼ਾਨਾ ਬਣਾਇਆ ਹੈ। ਦੱਸ ਦਈਏ ਕਿ ਜਲੰਧਰ ਦੇ ਬਸਤੀ ਦਾਨਿਸ਼ਮੰਦਾ ਦੇ ਵਿੱਚ ਗੁਰੂ ਸੰਤ ਕਲੋਨੀ ਦੇ ਵਿੱਚ ਸ਼ਨੀ ਦੇਵ ਮੰਦਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਚੋਰ ਗੋਲਕ ਦੇ ਵਿੱਚੋਂ ਪਏ ਚੜਾਵੇ ਅਤੇ ਚਾਂਦੀ ਦੇ ਬਰਤਨ ਸਮੇਤ ਹੋਰ ਸਮਾਨ ਚੁੱਕ ਕੇ ਫਰਾਰ ਹੋ ਗਏ। ਫਿਲਹਾਲ ਇਸ ਦਾ ਹਾਲੇ ਤੱਕ ਪਤਾ ਨਹੀਂ ਚੱਲ ਪਾਇਆ ਹੈ ਕਿ ਚੋਰਾਂ ਵੱਲੋਂ ਕਿੰਨੀ ਨਕਦੀ ਲੈ ਕੇ ਗਏ ਨੇ। ਉਧਰ ਦੱਸਿਆ ਜਾ ਰਿਹਾ ਹੈ ਕਿ ਚੋਰ ਖਿੜਕੀ ਦੇ ਜ਼ਰੀਏ ਅੰਦਰ ਵੜੇ ਸੀ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਕਿਹਾ ਕਿ ਜਲਦ ਹੀ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
दिलीप कुमार झा।
दिलीप कुमार।
हाँ।
पंडित जी, क्या मामला क्या हुआ, क्या सब?
मामला हुआ, चोरी हुआ है रात को।
हम्म।
हाँ।
क्या क्या चोरी है मंदिर में?
मंदिर में वही चांदी के सामान सब था, वो सब चोरी हुआ, पैसे चोरी हुआ है।
तो इस संबंधी आपने पुलिस को शिकायत दे दी है?
हाँ, पुलिस को हम बयान दिए हुए हैं। उन्होंने जो हमारे मंदिर का वो मेन है, वो गोल्डी जी है, वही सब कुछ मंदिर में दिए हैं।
हम्म। हम्म।
वही सब कंप्लेन लिखाए, पुलिस आई है, ऐसी बात नहीं पुलिस।
कुछ दिन पहले भी इधर अ, मोहल्ला क्लिनिक में भी चोरी हुई थी, अभी वो चोर पकड़े नहीं गए और आपके मंदिर में साथ में चोरी हो गई है। क्या कहना है इसके बारे में आपको?
अब वो प्रशासन अब जो करे, प्रशासन के ऊपर में है, हम तो कुछ नहीं कह सकते हैं।
हम्म। हम्म। ठीक है पंडित जी, करीब कितना नुकसान है, कुछ पता लग सकता है?
नहीं, ये नहीं, उनका ही है सामान, क्योंकि हम तो सुबह देखे नहीं थे।
क्या नाम क्या है मंदिर का?
शनिदेव मंदिर।
शनिदेव मंदिर है, ठीक है पंडित जी। ਕੀ ਨਾਮ ਆਪਣਾ?
ਪਰਮਜੀਤ ਸਿੰਘ ਗੋਲਡੀ।
ਪਰਮਜੀਤ ਜੀ, ਕਿਹੜੀ ਜਗ੍ਹਾ ਦਾ- ਕਿਹੜੀ ਜਗ੍ਹਾ ਹੈ
ਗੁਰੂ ਸੰਤ ਨਗਰ ਜੀ, ਇਹ ਕੋਲਿਆਂ ਵਾਲਾ ਟਾਲ ਹੈ।
ਸਰ? ਮੰਦਿਰ ਦਾ ਨਾਂ ਨਾਂ ਕੀ ਜਿੱਥੇ ਇਬਾਦਤ ਹੈ?
ਸ਼ਨੀ ਮੰਦਿਰ ਹੈ ਜੀ।
ਸਰ, ਕੀ ਮਾਮਲਾ ਕੀ ਸਾਰਾ ਜੀ?
ਇਹ ਇੱਥੇ ਘਰ ਦੀ ਸਾਡੇ ਰੋਜ਼ ਦੀ ਰੂਟੀਨ 'ਚ ਮੰਦਿਰ ਆਏ, ਖੋਲ੍ਹਿਆ ਉਹਨਾਂ ਨੇ, ਆ ਕੇ ਤੇ ਦੇਖਿਆ ਜੀ ਅੰਦਰ ਚੋਰ ਜਿਹੜੇ ਉੱਪਰੋਂ ਦੀ ਗੁੰਮੜ ਪਾੜ ਕੇ ਤੇ ਅੰਦਰ ਆ ਗਏ।
ਜੀ
ਅੰਦਰ ਆ ਕੇ ਤਾਂ ਅੰਦਰ ਕਮਰੇ ਦਾ ਵੀ ਖੋਲ੍ਹਿਆ ਉਹਨਾਂ ਨੇ ਤਾਲਾ, ਖੋਲ੍ਹ ਕੇ ਤਾਂ ਉੱਥੋਂ ਜੀ ਜੋ ਚੜ੍ਹਾਵਾ ਸੀਗਾ ਉਹ ਲੈ ਗਏ ਅਤੇ ਦੋ ਕੁ ਬਰਤਨ ਸੀਗੇ ਉਹਦੇ, ਪਲੇਟਾਂ ਸੀਗੀਆਂ ਚਾਂਦੀ ਦੀਆਂ, ਉਹ ਲੈ ਗਏ।
ਹੂੰ। ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਕੁਛ?
ਨੁਕਸਾਨ ਕੀ ਕਹਿ ਸਕਦੇ ਹਾਂ ਆਪਾਂ।
ਓਕੇ ਜੀ, ਤੇ ਥਾਣਾ ਕਿਹੜਾ ਪੈਂਦਾ ਇਸ ਸੰਬੰਧੀ?
ਹੂੰ।
ਥਾਣੇ ਕੰਪਲੇਂਟ ਦੇਤੀ ਹੈ?
ਇਹ ਡਿਵੀਜ਼ਨ ਪੰਜ ਨੰਬਰ ਆ।
ਥਾਣੇ ਕੰਪਲੇਂਟ ਦੇਤੀ ਹੈ ਜੀ?
ਕੰਪਲੇਂਟ ਹਾਂਜੀ ਦੇ ਦਿੱਤੀ ਸੀ, ਉਹ ਆਏ ਸੀਗੇ।
ਠੀਕ ਹੈ ਸਰ, ਕੀ ਅ, ਕਿਵੇਂ ਦੇਖਣਾ ਜਿਵੇਂ ਕਿ ਪਿਛਲੇ ਦਿਨ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਤੁਹਾਡੇ ਨਾਲ ਹੀ ਬਿਲਕੁਲ ਉੱਥੇ ਵੀ ਚੋਰੀ, ਹਲੇ ਉਹ ਚੋਰ ਹਲੇ ਹਲੇ ਉਹ ਚੋਰ ਫੜੇ ਨਹੀਂ ਗਏ ਨੇ।
ਤਾਂ ਉੱਥੇ ਵੀ ਟੂਟੀਆਂ ਵਿਚਾਰਿਆਂ ਦੀਆਂ।
ਠੀਕ ਹੈ ਜੀ, ਤੇ ਆਹ ਨਵਾਂ ਹੀ ਲਾ ਲਈ, ਪੰਦਰਾਂ ਤੋਂ ਵੀਹ ਦਿਨ ਪਹਿਲਾਂ ਦੀ ਹਲੇ ਗੱਲ ਹੈ, ਅੱਜ ਫੇਰ ਇੱਦਾਂ ਦੀ ਵਾਰਦਾਤ ਹੋਈ ਨਹੀਂ।
ਹਾਂ। ਹਾਂਜੀ ਹਾਂਜੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ, ਇਹਨੇ ਇੱਥੇ ਮਾਹੌਲ ਇੰਨਾ ਖਰਾਬ ਹੋਇਆ ਪਿਆ, ਕਿਸੇ ਦੇ ਕੋਈ ਰਹਿਣ ਦਾ ਮਾਹੌਲ ਹੀ ਨਹੀਂ ਹੈਗਾ।
ਹੂੰ। ਹੂੰ। ਤੁਹਾਡੀ ਮੰਗ ਕੀ ਹੈ ਭਾਈ ਸਰਕਾਰ ਕੋਲੋਂ?
ਹਾਂਜੀ।
ਸਰਕਾਰ ਕੋਲ ਤੁਹਾਡੀ ਮੰਗ ਕੀ ਹੈ ਜਿੱਦਾਂ ਰੋਜ਼ ਚੋਰੀ?
ਸਾਡੀ ਮੰਗ ਇਹੋ ਹੀ ਆ ਵੀ ਆਹ ਜਿਹੜੇ ਆ ਵਾਰਦਾਤਾਂ ਹੋਣ ਡੀਆਂ ਹੈਗੀਆਂ, ਇਹਨਾਂ ਦੇ ਠੱਲ ਪਾਈ ਜਾਣ, ਉਹਨਾਂ ਨੂੰ ਚੁੱਕ ਕੇ ਅੰਦਰ ਦਿੱਤੇ ਜਾਣ ਜਿਹੜੇ ਅੰਦਰ।
ਹੂੰ। ਹੂੰ। ਹੂੰ।